ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ। ਸਾਡੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਤੁਹਾਨੂੰ ਆਪਾਂ ਦੱਸਾਂਗੇ ਵੀ ਪੰਜਾਬੀ ਸੂਟ ਦੀ ਕਿੱਦਾਂ ਕਟਿੰਗ ਕੀਤੀ ਜਾਂਦੀ ਹੈ ਤੇ ਕਿੱਦਾਂ ਉਹਨੂੰ ਨਾਪਿਆ ਜਾਂਦਾ ਹੈਗਾ। ਬਹੁਤ ਸਾਰੀਆਂ ਭੈਣਾਂ ਨੇ ਮਤਲਬ ਜਿਹੜੀਆਂ ਕੁਛ ਕੁ ਗਲਤੀਆਂ ਕਰਦੀਆਂ ਨੇ ਬਣਾਉਣ ਲੱਗੀਆਂ, ਤੇ ਉਹ ਤੁਹਾਨੂੰ ਅੱਜ ਸਾਰਾ ਕੁਝ ਦੱਸਾਂਗੇ। ਦੇਖੋ ਵੀਡੀਓ 'ਚ ਬਣੇ ਰਹੋ ਐਂਡ ਤੱਕ ਜ਼ਰੂਰ। ਹਾਂਜੀ, ਇਹ ਸੂਟ ਦੇ ਉੱਪਰ ਵਰਕ ਹੈਗਾ, ਆਪਾਂ ਇਹਨੂੰ ਪੁੱਠਾ ਕਰ ਲਿਆ ਤੇ ਇਹਦਾ ਮਤਲਬ ਸੈਂਟਰ ਲਵਾਂਗੇ ਆਪਾਂ, ਜਿਹੜਾ ਗਲਾ ਬਣਿਆ ਹੋਇਆ ਹੈਗਾ ਇਹਨੂੰ ਇਦਾਂ ਕਰਕੇ ਫਿਰ ਪ੍ਰੋਪਰ ਆਪਾਂ ਨਾਪ ਲਵਾਂਗੇ ਵੀ ਕਿੰਨੇ ਇੰਚ ਲੰਬਾਈ ਆ ਕਮੀਜ਼ ਦੀ। ਜਿੰਨੇ ਇੰਚ ਮਤਲਬ ਕਿ ਆਪਣਾ ਟੋਟਲ ਲੈਂਥ ਹੁੰਦੀ ਆ, ਉਸ ਤੋਂ ਤਿੰਨ ਇੰਚ ਆਪਾਂ ਉਹਦੇ ਵਿੱਚ ਪਲੱਸ ਕਰਕੇ ਕਟਿੰਗ ਕਰਾਂਗੇ, ਕਿਉਂਕਿ ਹਾਫ ਇੰਚ ਤਾਂ ਉੱਪਰ ਆ ਜਾਂਦਾ ਜੇ ਆਪਾਂ ਸਿਲਾਈ ਕਰਦੇ ਆ ਨਾ, ਤੇ ਢਾਈ ਇੰਚ ਆ ਜਿਹੜਾ ਉਹ ਆਪਾਂ ਨੀਚੇ ਫੋਲਡ ਕਰਦੇ ਹੁੰਦੇ ਆ। ਤਾਂ ਕਰਕੇ ਆਪਾਂ ਨੂੰ ਤਿੰਨ ਇੰਚ ਐਕਸਟਰਾ ਚਾਹੀਦਾ, ਤਾਂ ਵੀ ਜਿਹੜਾ ਕਮੀਜ਼ ਆ ਹੁਣ ਕਾਟਨ ਦੇ ਹੁੰਦੇ ਆ ਮੋਸਟਲੀ, ਇਹਨਾਂ ਨੂੰ ਧੋ ਕੇ ਸਟਿਚ ਕਰਨਾ ਚਾਹੀਦਾ ਨਾ। ਉਹਦੀ ਆਪਣੀ ਲੰਬਾਈ ਹੈਗੀ ਹੈਗੀ ਅਠੱਤੀ, ਤੇ ਉਹਦੇ ਵਿੱਚ ਆਪਾਂ ਤਿੰਨ ਇੰਚ ਆ ਜਿਹੜਾ ਕਿ ਉਹ ਪਲੱਸ ਕਰਾਂਗੇ, ਕਿਉਂਕਿ ਜਦੋਂ ਉਹਦੇ ਨਾਲ ਇਕਤਾਲੀ ਹੋ ਜਾਊਗਾ, ਇਕਤਾਲੀ ਇੰਚ, ਅੱਧਾ ਇੰਚ ਜਿਹੜਾ ਹਾਫ ਮਾਰਜਨ ਉੱਪਰ ਆਊਗਾ ਜਦੋਂ ਆਪਾਂ ਸਿਲਾਈ ਕਰਾਂਗੇ, ਢਾਈ ਇੰਚ ਆ ਜਿਹੜਾ ਉਹ ਨੀਚੇ ਫੋਲਡ ਹੋਊਗਾ, ਤਾਂ ਕਰਕੇ ਆਪਾਂ ਤਿੰਨ ਇੰਚ ਐਕਸਟਰਾ ਲਵਾਂਗੇ। ਇਦਾਂ ਹੀ ਕਰਕੇ ਆਪਾਂ ਵਿਚਾਲੇ ਆ ਜਿਹੜਾ ਉਹ ਨਾਪ ਲੈ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰਾ ਦੇਖਾਂਗੇ। ਫਿਰ ਬਾਅਦ ਦੇ ਵਿੱਚ ਆਪਾਂ ਜਿਹੜਾ ਆਪਣਾ ਘੇਰਾ ਗਾ ਉਹਦਾ ਨਾਪ ਲਵਾਂਗੇ, ਤਾਂ ਜਿਹੜਾ ਐਕਸਟਰਾ ਕੱਪੜਾ ਸਾਈਡਾਂ ਤੇ ਹੈ ਨਾ ਉਹ ਆਪਣੇ ਕਿਸੇ ਕੰਮ ਆ ਜੇ, ਤਾਂ ਕਰਕੇ। ਇਹ ਹੈਗਾ ਗਿਆਰਾਂ ਦਸ ਇੰਚ ਵੈਸੇ, ਚਲੋ ਆਪਾਂ ਗਿਆਰਾਂ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਬੰਦ ਕਰੋ। ਜਿਹੜਾ ਸਾਈਡਾਂ ਦੇ ਐਕਸਟਰਾ ਕੱਪੜਾ ਉਹ ਆਪਣੇ ਕੰਮ ਆ ਜਾਊਗਾ। ਪਹਿਲਾ ਪਾਰਟ ਆਪਾਂ ਅਲੱਗ ਕੱਟਾਂਗੇ ਕਿਉਂਕਿ ਵਰਕ ਆ, ਫਿਰ ਜਿਹੜਾ ਦੂਸਰਾ ਗਾ ਉਹ ਆਪਾਂ ਕੰਟੀਨਿਊ ਨਾਲ ਕੱਟ ਨਹੀਂ ਸਕਦੇ, ਉਹਨੂੰ ਬਾਅਦ ਦੇ ਵਿੱਚ ਕੱਟਾਂਗੇ ਆਪਾਂ। ਜੇ ਆਲ ਓਵਰ ਸੂਟ ਹੁੰਦਾ ਤਾਂ ਆਪਾਂ ਇਕੱਠੀਆਂ ਦੋਨੇ ਤਹਿਾਂ ਹਨਾ, ਉੱਪਰਲਾ ਪਾਸਾ ਵੀ ਨੀਚੇ ਵਾਲਾ ਵੀ ਇਕੱਠੇ ਰੱਖ ਲੈਂਦੇ। ਮੇਰਾ ਸੀਜ਼ਰ ਵੀ ਖਰਾਬ ਕਰਤੇ ਡਬਲ ਸਾਈਡਡ ਟੇਪਾਂ ਕੱਟ ਕੱਟ ਕੇ। ਹੁਣ ਆਪਾਂ ਜਿਹੜਾ ਦੂਸਰਾ ਹੈਗਾ ਉਹਨੂੰ ਵੀ ਡਬਲ ਫੋਲਡ ਕਰ ਲਾਂਗੇ ਇਸੇ ਤਰ੍ਹਾਂ ਹੀ। ਗਿਆਰਾਂ ਇੰਚ ਇਹਨੂੰ ਰੱਖਾਂਗੇ ਆਪਾਂ। ਆਪਾਂ ਇਹਨੂੰ ਨਾਪ ਕਰ ਲਾਂਗੇ।
ਆਪਾਂ ਨਾਪ ਲੈ ਲਿਆ ਸਾਰਾ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਜਿਹੜਾ ਅੱਗੇ ਵਾਲਾ ਪਾਸਾ ਹੈਗਾ ਨਾ, ਉਹਦੀ ਆਪਾਂ ਕਟਿੰਗ ਡੀਪਲੀ ਕਰਾਂਗੇ। ਜਿਹੜਾ ਵੀ ਮਤਲਬ ਬਾਹਾਂ ਦੇ ਵਿੱਚ ਜ਼ਿਆਦਾਤਰ ਲੋਕ ਹਨਾ ਜਦੋਂ ਬਣਾਉਂਦੇ ਆ, ਉਹ ਅੱਗੇ ਬਾਲ ਜਿਹੇ ਪੈਣ ਲੱਗ ਜਾਂਦੇ ਆ, ਉਹ ਝੋਲ ਜਿਹਾ ਨਹੀਂ ਪੈਂਦਾ ਹੈਗਾ। ਇਹਦੀ ਆਪਾਂ ਕਾਟ ਲਾਤੀ। ਇੱਦਾਂ ਹੀ ਮੋਢੇ ਜਿਹੇ ਨਹੀਂ ਡਿੱਗਦੇ ਹੈਗੇ, ਇੱਥੋਂ ਵੀ ਆਪਾਂ ਨੂੰ ਕਾਟ ਪਾਉਣੀ ਪੈਂਦੀ ਆ। ਇੱਥੇ ਆਪਾਂ ਕੱਟ ਲਗਾਵਾਂਗੇ ਤਾਂ ਜੋ ਆਪਾਂ ਨੂੰ ਚਾਕ ਆ ਜਿਹੜੇ ਉਹ ਮੋੜਨ ਦੇ ਵਿੱਚ ਆਸਾਨੀ ਹੋ ਜੇ। ਤੇ ਜਿਵੇਂ ਕਿ ਅੱਜ ਕੱਲ੍ਹ ਸਟ੍ਰੇਟ ਸਲਵਾਰ ਚੱਲਦੇ ਆ ਨਾ, ਆਪਾਂ ਇਸ ਤਰ੍ਹਾਂ ਕੱਪੜਾ ਲਵਾਂਗੇ ਤੇ ਉਹਨੂੰ ਫੋਰ ਫੋਲਡ ਕਰ ਲਵਾਂਗੇ। ਜਿਸ ਤਰ੍ਹਾਂ ਪਲਾਜ਼ੋ ਦੀ ਕਟਿੰਗ ਕਰਦੇ ਆ, ਉਸ ਤਰ੍ਹਾਂ ਹੀ ਆਪਾਂ ਕੱਪੜਾ ਜਿਹੜਾ ਕਿ ਉਹਨੂੰ ਕਟਿੰਗ ਕਰ ਐਵੇਂ ਵਿਛਾ ਕੇ ਤਿਆਰ ਲਗਾਵਾਂਗੇ ਚਾਰ, ਇਸੇ ਤਰ੍ਹਾਂ ਹੀ। ਤੇ ਆਪਾਂ ਜਿਹੜੀ ਮਤਲਬ ਕਿ ਬੋਟਮ ਆ, ਉਹਦੀ ਲੈਂਥ ਆ ਜਿਹੜੀ ਉਹ ਨਾਪਾਂਗੇ। ਪਹਿਲਾਂ ਤਾਂ ਆਪਾਂ ਇੱਥੋਂ ਇਹਨੂੰ ਢਾਲ ਢਲਾਣ ਦੇਵਾਂਗੇ, ਮਤਲਬ ਕਿ ਡੇਢ ਇੰਚ ਦੀ। ਇੱਦਾਂ ਕਟਿੰਗ ਕਰ ਦਾਂਗੇ ਇਹਦੀ ਆਪਾਂ, ਤਾਂ ਜੋ ਵੀ ਜਿਹੜਾ ਜਿੱਦਾਂ ਕਿ ਮੂਹਰੀਆਂ ਹੈ ਨਾ, ਉਹ ਪੈਰਾਂ 'ਤੇ ਡਿੱਗੀ ਜਾਂਦੀਆਂ ਰਹਿੰਦੀਆਂ, ਉਹ ਚੀਜ਼ ਨਹੀਂ ਹੋਊਗੀ। ਚੱਕਵੀਂ ਜਿਹੀ ਸਲਵਾਰ ਬਣੂਗੀ ਇਹਦੇ ਨਾਲ। ਚਲੋ ਜੀ, ਹੁਣ ਆਪਾਂ ਲੰਬਾਈ ਆ ਜਿਹੜੀ ਉਹ ਨਾਪਦੇ ਹਾਂ। ਆਪਣੀ ਲੰਬਾਈ ਹੈਗੀ ਹੈਗੀ ਤੇਤੀ ਇੰਚ। ਤੇ ਜਿਹੜੀ ਝੋਲੀ ਹੈਗੀ ਉਹ ਆਪਾਂ ਰੱਖਾਂਗੇ ਨੌ ਇੰਚ। ਤੇ ਜਿਹੜੀ ਮੂਹਰੀ ਆ, ਹੁਣ ਮਤਲਬ ਕਿ ਟਰੈਂਡ ਆ ਨਾ ਚੌ ਵੱਡੀਆਂ ਮੂਹਰੀਆਂ ਦਾ, ਤੇ ਉਹ ਆਪਾਂ ਰੱਖਾਂਗੇ ਸਾਢੇ ਸੱਤ ਆਪਾਂ ਤਿਆਰ ਕਰਾਂਗੇ ਤੇ ਆਪਾਂ ਅੱਠ ਰੱਖਾਂਗੇ। ਬਸ ਇੰਨੀ ਆਸਾਨ ਆ ਗਈ ਹੈ ਨਾ, ਆਪਾਂ ਇੰਨੇ ਇੰਨੇ ਤੇ ਆਪਾਂ ਘਰ ਵਿੱਚ ਹੀ ਇਹਨੂੰ ਆਸਾਨੀ ਨਾਲ ਬਣਾ ਸਕਦੇ ਹਾਂ। ਇਸ ਤਰ੍ਹਾਂ ਇਹਦੀ ਆਪਾਂ ਕਟਿੰਗ ਕਰ ਲਾਂਗੇ।
ਹਾਂਜੀ, ਹੁਣ ਆਪਾਂ ਇਧਰੋਂ ਬੈਲਟ ਦਾ ਕੱਪੜਾ ਕੱਢਾਂਗੇ। ਬੈਲਟ ਹੈਗੀ ਆਪਣੀ ਵੀਹ, ਥੋੜੀ ਜਿਹੀ ਘੱਟ ਹੈਗੀ ਤੇ ਕੋਈ ਗੱਲ ਨਹੀਂ, ਸਰ ਜੂਗਾ। ਬੈਲਟ ਦਾ ਆਪਾਂ ਨਿਸ਼ਾਨ ਲਗਾਵਾਂਗੇ ਸੱਤ ਇੰਚ ਤੇ। ਚਲੋ ਆਪਾਂ ਬਾਕੀ ਦੀ ਵੀਡੀਓ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ ਸਟਿਚਿੰਗ ਦੀ, ਤੇ ਜੋ ਵੀ ਹੋਊਗਾ ਤੁਹਾਨੂੰ ਦੱਸਾਂਗੇ। ਹੁਣ ਆਪਣੇ ਕੰਮਾਂ ਦਾ ਟਾਈਮ ਹੋ ਗਿਆ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ, ਇਸੇ ਤਰ੍ਹਾਂ ਹੀ ਬਣੇ ਰਹੋ।